ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਬੰਦੇ ਨੂੰ ਤੁਸੀਂ ਸ਼ੁਰੂ 'ਚ ਹੀ ਦਿਖਾਇਆ ਨਾ, ਮਹਾਨ ਸ਼ਖਸੀਅਤ ਬਾਈ ਨੂੰ ਜਾਣਦੇ ਹੋਵੋਗੇ, ਕਈ ਵਪਾਰੀ ਵੀ, ਕਈ ਬੰਦੇ ਬਾਈ ਤੋਂ ਟਰੈਕਟਰ ਲੈ ਕੇ ਗਏ ਹੋਣਗੇ। ਤੁਸੀਂ ਨਾਂ ਕਮੈਂਟਾਂ ਦੇ ਵਿੱਚ ਦੱਸਣਾ ਹੈਗਾ, 1 ਮਿੰਟ ਬਾਅਦ ਤੁਹਾਨੂੰ ਮੈਂ ਬਾਈ ਦਾ ਨਾਂ ਦੱਸ ਦੂੰਗਾ। ਬਾਈ ਕੋਲੇ ਟਰੈਕਟਰ ਅੱਜ ਤਿੰਨ ਟਰੈਕਟਰ ਲੈ ਕੇ ਆਇਆ ਸੀ, ਇੱਕ ਟਰੈਕਟਰ ਬਾਈ ਵੇਚ ਗਿਆ, ਸਾਲ ਤੋਂ ਲਗਭਗ ਉੱਤੇ ਸਮਾਂ ਹੋ ਗਿਆ, ਅੱਜ ਹੀ ਮੰਡੀ 'ਚ ਆਇਆ ਸੀ। ਇੱਕ ਤਾਂ ਬਾਈ 5210 ਲੈ ਕੇ ਆਇਆ ਜੀ ਜੌਹਨਡੀਅਰ, ਤੇ ਇੱਕ 5310, ਦੋ ਰਹਿ ਗਏ ਤੇ 5038D ਸੀਗਾ, ਉਹ ਬਾਈ ਨੇ ਵੇਚਤਾ ਬਾਈ। 1 ਮਿੰਟ ਹਜੇ ਹੋਇਆ ਨਹੀਂਗਾ, ਟਰੈਕਟਰ ਦਿਖਾਉਣੇ ਆ ਆਪਾਂ। 5310 ਤੋਂ ਸ਼ੁਰੂ ਕਰਦੇ ਆ। ਬਾਈ ਕੋਲੇ 14-15 ਟਰੈਕਟਰ ਘਰੇ ਵੀ ਖੜੇ ਆ, 2 ਵੀਲ, 4 ਵੀਲ, ਜੌਹਨਡੀਅਰ ਸਪੈਸ਼ਲਿਸਟ ਹੈ ਬਾਈ, ਨਾਂ ਤੁਹਾਨੂੰ ਦੱਸ ਦਾਂਗੇ। 2019 ਮਾਡਲ ਟਰੈਕਟਰ ਹੈ ਜੀ, 6 ਲੱਖ ਤੇ 75,000 ਰੁਪਇਆ ਬਾਈ ਡਿਮਾਂਡ ਕਰਦਾ ਹੈ। ਟਰੈਕਟਰ ਪਿਆ ਜਮਾਂ ਵੀ ਤੋਤੇ ਨਾਲੋਂ ਵੀ ਚੰਗਾ ਟਰੈਕਟਰ, ਸਾਰੇ ਰੰਗ ਨਾਲ ਦੇ ਟਾਇਰ ਨੇ। Tractor 3 speed top model tractor ਹੈ। ਮਾਰਕਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਮਗਰਾੜ ਮਰੂੜ ਦੇਖ ਲਓ, ਰਿਮ ਰੁਮ ਕਿੱਡਾ ਚੰਗਾ ਟਰੈਕਟਰ ਹੈ। ਨੰਬਰ ਬਾਈ ਕੋਲੇ ਜ਼ਿਆਦਾਤਰ ਹਰਿਆਣਾ ਹੁੰਦੇ ਆ, NOC ਆਪੇ ਕਢਾ ਕੇ ਦਿੰਦਾ ਹੈਗਾ। ਜਿੱਥੋਂ ਦੀ, ਜਿਹੜੀ ਸਟੇਟ ਦੀ, ਜਿਹੜੇ ਜ਼ਿਲ੍ਹੇ ਦੀ ਤੁਸੀਂ ਕਹੋਗੇ, ਜਿਹੜੀ ਤਹਿਸੀਲ ਦੀ ਕਹੋਗੇ, ਉੱਥੋਂ ਦੀ ਤੁਹਾਨੂੰ NOC ਕਢਾ ਕੇ ਦੇਊਗਾ ਬਾਈ। ਪੂਰੇ ਫੁੱਲ ਚੰਗਾ ਟਰੈਕਟਰ ਹੁੰਦੇ ਹੈਗੇ ਬਾਈ ਕੋਲੇ, ਕੋਈ ਇਹ ਨਹੀਂ ਹੈਗਾ ਵੀ ਇੱਕ ਵਾਰੀ ਚੀਜ਼ ਲੈ ਗਿਆ ਵੀ ਦੁਬਾਰੇ ਆਇਆ ਨਾ ਜਾਵੇ। 2019 ਮਾਡਲ ਟਰੈਕਟਰ ਹੈ, ਟਰੈਕਟਰ ਦਾ ਮੁੱਲ ਰੱਖਦਾ ਬਾਈ 5 ਲੱਖ ਤੇ 75,000 ਰੁਪਿਆ।
6 ਲੱਖ ਓਏ।
ਸੌਰੀ, 6 ਲੱਖ 75,000 ਰੁਪਿਆ। ਪਲੇਟ ਦਾ ਰੰਗ ਰੁੰਗ ਦੇਖੋ, ਉਵੇਂ ਜਿਵੇਂ ਪਿਆ, ਪੂਰਾ ਘੈਂਟ ਟਰੈਕਟਰ ਹੈ। 6 ਲੱਖ ਤੇ 75,000 ਰੁਪਿਆ ਟਰੈਕਟਰ ਦਾ ਰੇਟ ਹੈ। ਚੂ ਲੱਗਿਆ ਹੋਇਆ ਹੈਗਾ ਉੱਤੇ, ਤੁਸੀਂ ਬਸ ਕਨੋਪੀ ਛਤਰੀਆਂ ਤੁਸੀਂ ਆਪ ਲਾ ਲਿਓ, ਦੇ ਵਿੱਚ ਕਰ ਲਓ।
ਹੈਗੀਆਂ, ਹੈਗੀਆਂ।
ਬਾਈ ਕਹਿੰਦਾ ਛਤਰੀਆਂ ਹੈਗੀਆਂ ਵਿੱਚ?
ਹਾਂ, ਕਨੋਪੀਆਂ ਹੈਗੀਆਂ ਦੋਨਾਂ ਦੀਆਂ।
ਦਿਖਾਉਣੇ ਬਾਈ ਨਾਲ ਤੇਰੇ ਨਾਲ ਗੱਲਾਂ ਲਾਸਟ 'ਚ ਬਾਅਦ 'ਚ ਕਰਾਉਣੇ। 5210 ਆ ਬਾਈ ਕੋਲੇ ਗੇਅਰ ਪ੍ਰੋ ਟਰੈਕਟਰ, ਪੂਰਾ ਚੰਗਾ ਟਰੈਕਟਰ ਆ ਬਾਈ ਜੀ, 5210 ਗੇਅਰ ਪ੍ਰੋ ਟਰੈਕਟਰ ਹੈਗੇ ਸਾਰੇ। ਅਖੀਰ ਤੇ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਨਾਂ ਦੱਸ ਦਿਓ ਯਾਰ ਬਾਈ ਦਾ, ਸ਼ੁਰੂ 'ਚ ਇੰਨਾ ਹੀ ਬਹੁਤ ਹੈ ਕਮੈਂਟ ਕਰਕੇ। ਬਾਕੀ ਤੁਸੀਂ ਮਹਾਨ ਸ਼ਖਸੀਅਤ ਦਾ ਬਾਈ ਪਤਾ ਲੱਗ ਜਾਂਦਾ। 2021 ਮਾਡਲ ਟਰੈਕਟਰ ਹੈ ਬਾਈ ਜੀ, 7.25 ਲੱਖ ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ਰੇਟ ਤਾਂ ਮੌਕੇ ਤੇ ਹੋ ਜੂ, ਇਹ ਤਾਂ ਡਿਮਾਂਡ ਹੀ ਹੈ ਬਾਈ, ਇਹ ਤਾਂ ਡਿਮਾਂਡ ਆ। ਬਾਈ ਕਹਿੰਦਾ ਜਿਵੇਂ ਹੁਣ GST ਘਟਿਆ, ਆਪਾਂ ਵੀ ਡਿਸਕਾਊਂਟ GST ਦੇ ਹਿਸਾਬ ਨਾਲ ਹੀ ਦੇਵਾਂਗੇ। ਸੈਲਫ ਦੇ ਸਟਿੱਕਰ ਸਟੁੱਕਰ ਉਵੇਂ ਜਿਵੇਂ ਪਏ ਆ, ਪੂਰਾ ਚੰਗਾ ਟਰੈਕਟਰ ਹੈ। ਟਰੈਕਟਰ ਦੇ ਅੱਗ ਵਰਗੇ ਟਰੈਕਟਰ ਦੇ ਟਾਇਰ ਪਏ ਆ, ਸਲੈਂਸਰ ਸਲੈਂਸਰ ਸਾਰਾ ਕੁਝ ਨਾਲ ਦਾ। ਸਲੈਂਸਰ ਦੇ ਉੱਤੇ ਨਾ ਬਾਈ ਉਂਗਲਾਂ ਮਾਰੀ ਜਾਂਦਾ, ਕਹਿੰਦਾ ਆਹ ਚਿੱਟਾਂ ਜਿਹੀਆਂ ਜਿਹੜੀਆਂ ਲੱਗ ਕੇ ਆਈਆਂ ਹੁੰਦੀਆਂ, ਆਹ ਨਾਲ ਦੀਆਂ ਉਵੇਂ ਜਿਵੇਂ ਪਈਆਂ, ਪਰਕਿਆਂ ਦੀ ਗੂੰਦ ਜੀ ਜਿਹੜੀ। ਪੂਰਾ ਚੰਗਾ ਟਰੈਕਟਰ ਆ। ਹੁਣ ਆਪਾਂ ਮਿਲਾਉਣੇ ਆ, ਇਹ ਨੇ ਬਾਦਲ ਸਾਹਿਬ ਦੇ ਸਹੁਰਿਆਂ ਤੋਂ ਬਾਈ ਚੱਕ ਫਤਿਹ ਸਿੰਘ ਵਾਲੇ ਤੋਂ, ਇਤਿਹਾਸਕ ਗੁਰੂ ਘਰ ਬਣਿਆ ਹੋਇਆ, ਇਤਿਹਾਸਕ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ। ਬਾਈ ਦਾ ਨਾਮ ਹੈ ਗੁਰਨਜੀਤ ਸਿੰਘ ਸਿੱਧੂ, ਇਹੀ ਨਾਂ ਹੈ ਨਾ ਬਾਈ?
ਹਾਂਜੀ, ਹਾਂਜੀ।
ਫਰਕ ਤਾਂ ਨਹੀਂ ਕੋਈ?
ਨਹੀਂ ਵੀਰ ਜੀ।
ਅੱਛਾ ਜੀ, ਆਇਆਂ ਨੂੰ ਬਾਈ, ਸਾਲ ਤੋਂ ਆਇਆ ਮੰਡੀ, ਤੁਹਾਨੂੰ ਵਧਾਈਆਂ ਇੱਕ।
ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ, ਕਿਵੇਂ ਆ ਕੰਮ ਕਾਰ?
ਵਧੀਆ ਭਰਾ।
ਸਾਲ ਬਾਅਦ ਆਇਆ ਮੰਡੀ ਦਾ ਕਿਵੇਂ ਲੱਗਿਆ?
ਵਧੀਆ ਲੱਗਿਆ, ਤਿੰਨ ਲਿਆਏ ਸੀ, ਇੱਕ ਵੇਚ ਲਿਆ।
ਇਹ ਤੋਂ ਚੰਗਾ ਕੀ ਹੈ, ਤੁਸੀਂ ਲੈ ਕੇ ਗਏ ਹੋ।
ਹਾਂਜੀ, ਹਾਂਜੀ।
ਦੂਜੇ ਭਰਾਵਾਂ ਨੂੰ ਵੀ ਬੇਨਤੀ ਹੈ ਬਾਈ, ਜੇ ਕੋਈ ਟਰੈਕਟਰ ਲੈਣਾ ਜਾਂ ਵੇਚਣਾ, ਮੰਡੀ 'ਚ ਆਇਆ ਕਰੋ ਬਾਈ, ਤੁਸੀਂ ਲਾਜ਼ਮੀ ਆਇਆ ਕਰੋ ਮੇਰੇ ਭਰਾ। ਬਾਈ ਪੂਰਾ ਚੰਗੇ ਟਰੈਕਟਰ ਹੈ ਬਾਈ। ਗਵਰਨ ਬਾਈ, ਪਹਿਲਾਂ ਤਾਂ ਇਹ ਦੱਸ ਵੀ ਘਰੇ ਕਿੰਨੇ ਟਰੈਕਟਰ ਖੜੇ ਆਪਣੇ ਕੋਲ?
ਸੱਤ ਅੱਠ ਟਰੈਕਟਰ ਘਰੇ ਖੜੇ ਆ ਜੀ।
ਸੱਤ ਅੱਠ ਟਰੈਕਟਰ ਘਰੇ ਖੜੇ।
ਹਾਂਜੀ, ਜਿਵੇਂ ਆਪਣੇ ਕੋਲ 5620 ਖੜਾ ਹੈਗਾ, 20 ਮਾਡਲ।
ਅੱਛਾ।
ਫੋਰ ਵੀਲ।
ਅੱਛਾ।
ਜੌਹਨਡੀਅਰ ਖੜਾ 5310, ਇੱਕ 16 ਮਾਡਲ, ਇੱਕ ਖੜਾ ਹੈਗਾ ਕਾਲੀ ਬਾਡੀ ਵਾਲਾ 10 ਮਾਡਲ ਖੜਾ ਜੀ, 5050 ਡੀ ਖੜਾ ਹੈ ਜੀ।
ਜੌਹਨਡੀਅਰ ਦਾ ਸਾਰੀ ਵੈਰਾਈਟੀ ਖੜੀ ਹੈ।
ਸਾਰੀ ਵੈਰਾਈਟੀ ਖੜੀ ਹੈ।
ਛੋਟੇ ਤੋਂ ਲੱਗੇ ਵੱਡੇ।
ਜਿਹੜਾ
5210 ਕਿੰਨੇ ਖੜੇ ਆ?
52 ਦਾ ਤਿੰਨ ਖੜੇ ਆ ਜੀ।
ਤਿੰਨ ਟਰੈਕਟਰ ਬਾਈ ਕੋਲੇ ਘਰੇ ਖੜੇ, ਚੌਥਾ ਆ ਸੇ।
ਹਾਂਜੀ।
ਚੱਲ ਬਾਈ ਕੋਲੇ 15 ਦੇ ਲਗਭਗ ਟਰੈਕਟਰ ਬਾਈ ਹੈਗੇ ਹੈਗੇ ਘਰੇ, ਜੇ ਕਿਸੇ ਭਰਾ ਨੂੰ ਚਾਹੀਦਾ। ਬਾਈ ਇੱਕ ਤਾਂ ਦੱਸ, ਆਹ ਕਨੋਪੀਆਂ ਆਈਆਂ ਇਹਨਾਂ ਦੀਆਂ ਹੈਗੀਆਂ ਜਿਹੜੇ ਯੂਜ਼?
ਹਾਂਜੀ ਹਾਂਜੀ, ਹੈਗੀ।
ਠੀਕ ਹੈ, ਤੁਹਾਡਾ ਫੋਨ ਨੰਬਰ ਬੋਲੋ, ਗੱਲਾਂ ਵੀ ਵੀਰ ਦੀ ਆਪਾਂ ਕਰਾਂਗੇ।
98558 52187।
98552।
ਨਹੀਂ, 98558 52187।
95, ਜਿਵੇਂ ਹਰਿਆਣੇ ਵਾਲੇ ਕਹਿੰਦੇ 98558 52187।
52187।
98558 52187 ਬਾਈ ਦਾ ਮੋਬਾਈਲ ਨੰਬਰ ਹੈ ਬਾਈ। ਬਾਈ ਸਾਰੇ ਟਰੈਕਟਰਾਂ ਤੇ ਤੁਹਾਡੇ ਕੋਲੇ ਇਹ ਦੱਸੋ ਵੀ ਪੁਰਾਣੇ ਟਰੈਕਟਰ ਵਿੱਚ ਕੱਟਿਆ ਜਾਂਦਾ?
ਚੰਗਾ ਟਰੈਕਟਰ ਫਿਰ ਕੱਟ ਲਾਂਗੇ ਜੀ, ਮਾੜਾ ਟਰੈਕਟਰ ਨਾ ਲੈਨੇ ਨਾ ਕੱਟਦੇ।
ਠੀਕ ਹੈ, ਤੇ ਲੋਨ ਦੀ ਸੁਵਿਧਾ ਹੈਗੀ ਹੈ ਬਾਈ?
ਹਾਂਜੀ, ਹੈਗੀ।
ਲੋਨ ਦੀ ਸੁਵਿਧਾ ਕਿਤੋਂ ਵੀ ਆ ਜਾਏ ਭਰਾ, ਤੁਹਾਡਾ ਸਿਬਲ ਲੋਨ ਵੀ ਹੋ ਜੂਗਾ ਹਨਾ।
ਹਾਂ, ਉਹ ਕਰਾ ਕੇ ਦੇਵਾਂਗੇ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਹੈ। ਬਾਈ ਕੋਲ ਟਰੈਕਟਰ ਬਾਈ ਘਰੇ ਖੜੇ ਹੁੰਦੇ ਆ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਦੇ ਵਿੱਚ ਕੋਈ ਵੀ ਜੌਹਨਡੀਅਰ ਚਾਹੀਦਾ ਹੋਵੇ, 56 20 ਚਾਹੀਦਾ ਹੋਵੇ, 56 30 ਵੀ ਖੜਾ ਬਾਈ ਦੀ ਨਿਗਾਹ।
54 5 ਵੀ ਖੜਾ ਹੈ ਫੋਰ ਹਾਂਜੀ।
54 5 ਹੋਰ ਵੀ ਆ? ਟੂ ਵੀਲ ਹੈਗਾ ਮੇਰੇ ਕੋਲ ਗਾਹਕ?
ਟੂ ਵੀਲ ਵੀ ਹੈਗਾ।
ਟੂ ਵੀਲ ਵੀ ਹੈਗਾ। ਤੁਸੀਂ ਕੋਈ ਵੀ ਟਰੈਕਟਰ ਬਾਈ ਤੋਂ ਆ ਕੇ 50 75 ਤੱਕ ਟਰੈਕਟਰ ਯਾਰ ਬਾਈ ਕੋਲੇ ਖੜੇ ਆ।
50 75 21 ਮਾਡਲ ਖੜਾ ਹੈ।
ਫੋਰ ਵੀਲ ਕਿ two wheel?
Four wheel.
Four wheel tractor ਖੜਾ ਹੈ।
21 ਮਾਡਲ, 700 ਘੰਟਾ ਚੱਲਿਆ।
ਯਾਰ ਤੁਸੀਂ 5103 ਤੋਂ ਸਟਾਰਟ ਕਰਕੇ 50 75 ਤੱਕ ਬਾਈ ਕੋਲੇ ਟਰੈਕਟਰ ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ, ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲਿਆ। ਵੀਡੀਓ ਚੰਗੀ ਲੱਗੀ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਮਿਹਰਬਾਨੀ, ਸ਼ੁਕਰੀਆ ਜੀ ਗਵਰਨ ਜੀ, ਧੰਨਵਾਦ।
ਠੀਕ ਹੈ ਜੀ।